ਡੰਡੇ ਚੱਕੋ ਡੰਡੇ ਆਜੋ ਮਰੇ ਡੰਡੇ ਪ੍ਰਦਾਨ ਪਾਉ ਸਮਰੋਹ ਕੇਰ ਲੈ ਕੇਰ ਲੈ ਕੇ ਆਜੋ ਆਜੋ ਓਏ ਆਜੋ ਯਾਰ ਆਜੋ ਇਹ ਸਰਕਾਰ ਆ ਸਾਡੀਆਂ ਮਾਵਾ ਪੈਣਾ ਜੋ ਕਿ ਬਾਥਰੂਮ ਜਾਣ ਤੋਂ ਵੀ ਔਖੀਆਂ ਹੋ ਰਹੀਆਂ ਨੇ ਆ ਸਾਡੀ ਭੈਣ ਜਿਹੜੀ ਕਿ ਦਹਾਈਆਂ ਤਾਰਹੀ ਹੈ ਪਰ ਇੱਕੋ ਦਾ ਪ੍ਰਸ਼ਾਸਨ ਬਿਲਕੁਲ ਵੀ ਸਾਡੀਆਂ ਮਾਵਾ ਪੈਣਾ ਵੱਲ ਕਿਸੇ ਵੀ ਤਰ੍ਹਾਂ ਦਾ ਧਿਆਨ ਨਹੀਂ ਦੇ ਰਹਾ ਆ ਜੇ ਸਾਡੀ ਕਿਸੇ ਵੀ ਮਾਂ ਪੈਣ ਦਾ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੋ ਜਾਏ ਇਹ ਤੁਹਾਨੂੰ ਭਗਵਾਨਤਮਨ ਸਰਕਾਰ ਹੋਊਗੀ ਆ ਇੱਕ ਮਾਤਾ ਨੂੰ ਸਾਡੇ ਨੂੰ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਬਿਲਕ ਰਹੀ ਹੈ ਜੋ ਕਿ ਇੱਕ ਬੀਬੀ ਦੇ ਸ਼ੂਗਰ ਦੀ ਮਰੀਜ਼ ਵੀ ਹੈ ਆ ਦੇਖੋ ਭਾਈ ਆ ਸਾਡੀ ਜਿਹੜੀ ਬਾਥਰੂਮ ਘਰੋਂ ਬਿਲਕ ਰਹੀ ਹੈ ਇਹਨੂੰ ਬਾਥਰੂਮ ਘਰੋਂ ਨਹੀਂ ਦਿੱਤਾ ਜਾ ਰਿਹਾ ਆ ਤੁਸੀਂ ਹਾਲ ਤਾਂ ਜਿਹੜੀ ਦੇਖ ਸਕਦੇ ਹੋ ਇਤੋਂ ਦੀ ਬੁੱਝੜ ਭਗਵਾਨਤਮਨ ਸਰਕਾਰ